ਤਾਂ ਰਜਾਈ ਫੋਲੀ।
ਹਾਂ।
ਇਹ ਇੱਟ ਗਿਰੀ, ਹਿੱਲ ਕੇ ਪਰਾਂ ਨੂੰ ਮੇਰੇ ਪਾਸ।
ਅੱਛਾ।
ਇਹ ਕਹਿੰਦੀ ਮੇਰੀ ਬਾਂਹ ਤੋੜਤੀ, ਦੱਸੋ ਕਿਹੜਾ ਇਲਾਜ ਹੈ ਝੂਠ ਦਾ?
ਆ ਦੇਖੋ।
ਬੇਬੇ, ਸੱਚੀ ਗੱਲ ਹੈ, ਤੋੜਤੀ ਤੀ ਬਾਂਹ?
ਸੱਚੀ ਹੈ। ਸੱਚੀ, ਇੱਟ ਵੱਜੀ ਬਾਂਹ।
ਹੈਂ?
ਇੱਟ ਵੱਜੀ।
ਇੱਟ ਵੱਜੀ ਹੈ, ਤਾਂ ਹੀ ਕਿਹਾ ਉਹਨਾਂ ਨੇ।
ਹਾਂ, ਵੀ ਇਹਦੇ ਪਾਸ ਪੈਸੇ ਨਹੀਂ ਤੇ ਨਾ। ਦਾਵਾ ਕਰਨੇ ਨੂੰ ਪੈਸੇ ਨਹੀਂ ਤੇ, ਇਹਦੇ ਬਾਅਦ ਚੱਲੀ ਤੀ ਨਹੀਂ।
ਅੱਛਾ।
ਔਰ ਕਿਆ?
ਦੇਰ ਹੈ ਤੁਹਾਡਾ, ਹੈ?
ਹਾਂ।
ਦਿਓਰ।
ਇਹ ਦੇਰ ਹੈ ਤੁਹਾਡਾ?
ਦਿਓਰ।
ਅੱਛਾ, ਦੇਖ ਲੈ ਬਈ।
ਫੇਰ?
ਹੈਂ?
ਹਾਂ।
ਕਹਿੰਦੀ ਬਾਂਹ ਤੋੜਤੀ ਮੇਰੀ, ਹੈਂ?
ਮੇਰੀ ਬਾਂਹ ਤੋੜਤੀ।
ਇੰਨਾ ਕੁ ਤਾਂ ਹੈ ਤਾਂ ਮੇਰੇ ਵਿਆਹ ਨੂੰ।
ਅੱਛਾ।
ਔਰ ਕਿਆ?
ਛੋਟਾ ਜਿਹਾ।
ਛੋਟਾ ਜਿਹਾ ਤਾਂ ਹੈ। ਪੱਕੀ ਗੱਲ ਹੈ?
ਪੱਕੀ ਗੱਲ ਹੈ।
ਹੈਂ, ਤੁਹਾਨੂੰ ਯਾਦ ਹੈ, ਚੇਤੇ ਹੈ?
ਆਹੋ, ਚੇਤੇ ਹੈ।
ਬਰਾਤ ਦਾ ਪਤਾ?
ਬਰਾਤ ਉਰੇ ਤੇ ਗਈ ਸੀ।
ਉਰੇ ਤੇ ਗਈ ਤੀ, ਕਿੱਥੇ ਗਈ ਤੀ?
ਕੁਰੜੀ।
ਕਿੱਥੇ?
ਕੁਰੜੀ, ਕੁਰੜੀ।
ਕੁਰੜੀ, ਕੁਰੜੀ, ਇਹ ਕੁਰੜੀ ਇੱਥੇ ਹੈ ਖਰੜ ਕੋਲ?
ਹੈਂ?
ਲਾਂਡਰਾਂ ਤੇ ਗਾਹਾਂ ਕੁਰੜੀ।
ਹਾਂ, ਲਾਂਡਰਾ, ਹਾਂ, ਲਾਂਡਰਾ ਦੇ।
ਹਾਂ, ਕੁਰੜੀ ਪਿੰਡ ਹੈਗਾ ਉੱਥੇ।
ਹੈਗਾ।
ਨਹੀਂ, ਇੱਕ ਦੋ ਉਹਦੇ ਨਾਲ ਕੁਰੜਾ ਵੀ ਹੈ ਨਾਲ।
ਕੁਰੜਾ।
ਹਾਂ, ਕੁਰੜਾ ਵੀ ਹੈਗਾ।
ਇਹ ਜਿਹੜਾ ਕੁਰੜਾ ਤੇ ਕੁਰੜੀ ਘਰ ਵਾਲਾ ਘਰ ਵਾਲੀ ਹੈ?
ਹਾਂ।
ਕੁਰੜਾ ਮੂਹਰਾ ਹੈਗਾ।
ਅੱਛਾ।
ਕੁਰੜੀ ਵਿੱਚ ਗਾਹਾਂ।
ਅੱਛਾ, ਕੁਰੜਾ ਮੂਹਰੇ ਹੈਗਾ, ਕੁਰੜੀ ਪਿੱਛੇ। ਉਹ ਬਰਾਤ ਕਾਹਦੇ ਪਰ?
ਤੁਰੇ ਜਾਂਦੇ ਤੇ।
ਅੱਛਾ, ਪੈਦਲ। ਕਿਆ ਹੋ ਗਿਆ ਥਾ?
ਗੱਡੀ ਤੇ ਇੱਕ ਬਲਦਾਂ ਕਾ ਹੱਕ ਕਾ ਲੈ ਗਏ। ਬਾਕੀ ਇਹ ਪੈਦਲ ਤੁਰੇ ਵੇ ਤੇ।
ਅੱਛਾ।
ਫਿਰ ਇਹਨਾਂ ਸਨੇਟਾ ਜਾ ਕੇ ਰਾਤ ਕੱਟੀ।
ਸਨੇਟੇ?
ਹਾਂ, ਉੱਥੇ ਰਾਤ ਕੱਟੀ, ਫਿਰ ਗੁਰਦੁਆਰੇ ਮਾ ਵੀ ਇੱਥੇ ਰੋਟੀ ਖਾ ਲਓ।
ਗੁਰਦੁਆਰੇ ਮਾ, ਹਾਂ।
ਅੱਛਾ, ਹੋਰ ਕਿਆ ਕੁਛ ਫਿਰ ਕਿੰਨੇ ਦਿਨ ਚੱਲਿਆ ਵਿਆਹ?
3 ਦਿਨ।
3 ਦਿਨ।
3 ਦਿਨ ਚੱਲਿਆ।
ਕਿਆ ਬਣਾਇਆ ਵਾ ਤੈਨੂੰ?
ਹੈਂ?
ਸਭ।
ਕਿਆ ਕਿਆ ਬਣਾਇਆ ਵਾ ਤੈਂ?
ਸਭ ਮਠਿਆਈ ਸੀ ਬਣਾਈ ਵੀ, ਦਾਲ ਸਬਜ਼ੀਆਂ ਸਭ, ਜਾਂ ਤਾਂ ਮਾਸਲੇ ਵੀ ਤੇ।
ਜਦ ਕਹਤੇ ਮਸਲੇ?
ਮਾਸਲੇ।
ਉਹ ਕਿਆ ਹੁੰਦੇ?
ਕੁਮ੍ਹਾਰਾਂ ਕੇ ਭਾਂਡੇ।
ਕੁਮ੍ਹਾਰਾਂ ਦੇ ਹੁੰਦੇ ਤੇ ਕੱਚੇ ਉਹ ਬਣਾਏ ਵੇ।
ਅੱਗਾ ਘਿਓ ਦੇ ਭਾਂਡੇ ਦਿੰਦੇ ਤੇ।
ਉਹ ਤਾਂ ਉਹੀ ਮਾ ਖਾਂਦੇ ਤੇ।
ਉਹ ਖਾ ਲੈਂਦੇ ਤੇ, ਉਹ ਨਵੇਂ ਸਿਰਾ ਹੋਰ ਲੈ ਲੈਂਦੇ ਤੇ, ਉਹ ਗੇਰ ਦਿੰਦੇ ਤੇ।
ਅੱਛਾ।
ਹਾਂ।
ਅੱਛਾ।
ਮਿੱਟੀ ਦੇ ਭਾਂਡੇ।
ਮਿੱਟੀ ਦੇ ਭਾਂਡੇ।
ਹਾਂ।
3 ਦਿਨ।
ਲੱਡੂ ਵੀ ਬਣਾਏ ਵੇ ਤੇ?
ਸਭ ਕੁਝ ਬਣਾਇਆ ਵਾ।
ਗੁਲਾਬ ਜਾਮਣ?
ਸਭ ਬਣਾਇਆ।
ਅੱਛਾ, ਬਾਜਾ ਵੀ ਵੱਜਿਆ ਤਾ?
ਬਾਜਾ ਵੀ ਵੱਜਿਆ ਤਾ।
ਵੱਜਿਆ ਤਾ?
ਵੱਜਿਆ ਤਾ।
ਬਾਜਿਆਂ ਵਾਲੇ ਨਾਲ ਆਂਦੇ ਤੇ ਜਾਂਦੇ ਤੇ?
ਗੈਲੇ ਜਾਂਦੇ ਤੇ।
ਨਚਾਰ ਵੀ ਤੇ?
ਨਹੀਂ, ਨਚਾਰ ਨਚੂਰ ਨਹੀਂ ਤੇ ਹੈਗੇ।
ਬਾਜਿਆਂ ਵਾਲੇ ਸੀਗੇ।
ਨਚਾਰ ਨਚੂਰ ਨਹੀਂ ਤੇ ਬਾਈ, ਹੁਣ ਹੀ ਚੱਲਦਾ ਨਚਾਰਾਂ ਦਾ ਕੰਮ।
ਅੱਛਾ, ਜਦ
ਲਹਿੰਗਾ ਪਾਇਆ ਤਾ ਕਿ ਸੂਟ ਤਾ ਕਿ ਘੱਗਰਾ?
ਉਹ ਬਾਈ ਸੂਟ ਏ ਤੇ ਸਾਡੇ ਪਤਾ।
ਅੱਛਾ।
ਲੋਗੜੇ, ਉਂਝੋਂ ਕਹਾਂ ਤਾਂ।
ਲੋਗੜੇ।
ਹਾਂ।
ਠੀਕ।
ਉਂਝੋਂ ਕਹਾਂ ਬਾਈ, ਝੂਠ ਬੋਲਣਾ।
ਕਿਹੜੇ ਰੰਗ ਦਾ ਤਾ?
ਬਈ ਰੰਗ ਤਾਂ ਤੂੰ ਜਾਣਦਾ, ਕਾਲੇ ਰੰਗ ਲਾ ਜਾਂ ਪੀਲੇ ਰੰਗ ਲਾ, ਬਾਹੂ ਹੀ ਸੁਣ, ਹੋਰ ਨਹੀਂ।
ਨਹੀਂ, ਜਿਹੜਾ ਵਿਆਹ ਵਾਲੇ ਦਿਨ ਪਾਇਆ ਤਾ ਤੁਸੀਂ, ਉਹਦੀ ਗੱਲ ਕਰਦੇ ਹਾਂ ਅਸੀਂ।
ਵਿਆਹ ਇਹਨਾਂ ਨੇ ਉਹੀ ਗੱਲ ਦੱਸ ਰਹੀ ਮੈਂ ਤਾਂ, ਹੋਰ ਕਿਆ ਦੱਸ ਰਹੀ। 8 ਦਿਨ ਬਾਅਦ ਆਏ ਉਹਦਾ।
ਹਾਂ।
8 ਦਿਨ ਬਾਅਦ ਆਏ?
ਹੋਰ।
8 ਦਿਨ, ਨਾਲੇ ਕਹਿੰਦੇ 3 ਦਿਨ ਚੱਲਿਆ।
3 ਦਿਨ ਵਿਆਹ ਉੱਥਾ ਹੋਇਆ, 3 ਦਿਨ ਮਾ।
2 ਦਿਨ ਜਾਣੇ ਤੇ
ਹਾਂ, ਫਿਰ 2 ਦਿਨ ਜਾਣੇ ਦੇ ਲੱਗ ਗਏ, 2 ਦਿਨ ਆਉਣੇ ਦੇ ਲੱਗ ਗਏ।
ਹਾਂ।
3 ਤੇ 4, 7 ਹੋਏ ਫਿਰ।
ਹੋਏ 7।
8 ਕਹਿੰਦੀ ਮਾਤਾ।
ਬੁੜਾ ਬੁੜਾ 8 ਦਿਨ ਬਾਅਦ ਆਇਆ।
8 ਤਾਂ ਹੀ ਕਹਿੰਦੀ
ਅੱਛਾ।
ਬੁੜਾ ਲੇਟ ਆਇਆ।
ਉਹ ਉੱਥੇ ਰਹਿ ਗਿਆ ਤਾ?
ਸਹੁਰਾ।
ਉੱਥੇ ਹੀ ਰਹਿ ਗਿਆ ਤਾ।
ਰਹਿ ਗਿਆ ਤਾ।
ਹੋਰ ਕਿਆ ਹੈ,
ਜ਼ਿਆਦਾ ਪੀਣੀ ਪਲਾਤੀ ਹੋਣੀ।
ਗੁਰਦੁਆਰਾ ਨਾ ਪੀਂਦੇ ਪੂੰਦੇ।
ਪੀਂਦੇ ਨਹੀਂ।
ਹਾਂ।
ਕਿੰਦੇ ਕੁੰਦੇ ਦੇ।
ਅੱਛਾ, 8 ਦਿਨ, ਫਿਰ ਤਾਂ 8 ਦਿਨ ਵਿਆਹ ਚੱਲਿਆ ਕਹਿ ਲਈਏ।
ਹਾਂ, 8 ਦਿਨ।
ਸਾਰੇ 8 ਦਿਨ ਮੈਂ ਹੀ ਚੱਲਦੇ ਤੇ।
ਅੱਛਾ।
ਜਿਹੜੇ ਦੂਰ ਦੇ ਤੇ ਬਰਾਤਾਂ।
ਹਾਂ, ਹਾਂ, ਹਾਂ।
ਜਾਣਾ, ਫਿਰ ਗੱਡੀ ਲੈ ਕੇ ਜਾਣਾ, ਫਿਰ
ਰਾਸਤੇ 'ਚ ਸਟੇ ਰੁਕੇ ਕਿੱਥੇ ਤੇ ਬੇਬੇ?
ਸਨੇਟੇ।
ਸਨੇਟੇ।
ਹਾਂ।
ਸਨੇਟੇ ਰਾਤ ਕੱਟੀ ਜੀ ਗੁਰਦੁਆਰਾ ਸਾਹਿਬ 'ਚ।
ਅੱਛਾ ਜੀ।
ਲੰਗਰ ਪਾਣੀ ਦਾ ਇਹਨਾਂ ਦਾ।
ਗੁਰਦੁਆਰੇ ਮਾ, ਹਾਂ।
ਅੱਛਾ, ਉੱਥੇ ਸਨੇਟੇ ਵੀ ਉਹਨਾਂ ਵੱਲ ਤੇ ਵੀ ਕੋਈ ਆਇਆ ਹੋਇਆ ਤਾਂ ਕਿ ਤੁਸੀਂ ਉੱਥੇ ਰੁਕੇ ਬਸ?
ਨਾ, ਸਾਰੇ ਹੀ ਤੇ।
ਨਹੀਂ। ਅੱਛਾ। ਰੋਟੀ ਦਾ ਪ੍ਰਬੰਧ ਉਹਨਾਂ ਨੇ ਕਰਿਆ ਤਾ, ਕੁਰੜੀ ਵਾਲਿਆਂ ਨੇ।
ਉਹਨਾਂ ਨੇ ਕਰਿਆ ਤਾ।
ਅੱਛਾ, ਸਨੇਟੇ ਵਾਲੇ ਨੇ।
ਹਾਂ।
ਅੱਛਾ, ਕੁਰੜੀ ਦਾ ਕੋਈ ਬੰਦਾ ਨਹੀਂ ਤਾਂ ਉੱਥੇ ਹੈਗਾ। ਅੱਛਾ, ਟੈਲੀਫੋਨ ਕਰਕੇ ਕਹਿ ਤੇ ਹੋਣਾ ਵੀ ਅਸੀਂ ਇੱਥੇ ਬੈਠੇ ਹਾਂ।
ਟੈਲੀਫੋਨ ਕਿੱਥੇ ਤੇ?
ਲੈ।
ਹੁਣ ਤਾਂ
ਆ ਗਿਆ ਫੇਰ ਹੁੰਦਾ ਲੈ ਦੱਸ। ਟੈਲੀਫੋਨ ਆ ਹੁਣ ਆਇਆ ਟੈਲੀਫੋਨ।
ਟੈਲੀਫੋਨ ਕਿੱਥੇ ਤੇ? ਆਇਓ, ਆਏ।
ਇਹਨੇ ਤੈਨੂੰ ਮੈਂ ਪਤਾ ਭੱਠਾ ਬਾਹਰ ਤੇ।
ਉਹ ਡੱਬੀ ਵਾਲੇ ਹੁੰਦੇ ਤੇ ਜਦ ਡੱਬੀ ਵਾਲੇ ਫੋਨ ਕਹਿੰਦੇ, ਕਹਿੰਦੇ ਕੋਲੀ ਵਾਲੇ ਹੁੰਦੇ ਤੇ ਇੱਥੇ ਕੋਲੀ ਲੱਗੀ ਹੁੰਦੀ, ਰਸੋਈ ਮਾ ਕੁਦਰ ਲੱਗੀ ਹੁੰਦੀ ਸੀ।
ਆਏ ਤਿੰਨ ਤਾਂ
ਨਹੀਂ, ਨਹੀਂ, ਨਹੀਂ।
ਐਵੇਂ ਹੀ ਗੱਲਾਂ।
ਹਾਂ।
ਅੱਛਾ, ਫੋਨ ਨਹੀਂ ਤਾਂ ਹੈਗਾ।
ਹਾਂ।
ਕੁਛ ਨਹੀਂ ਲੱਗਾ।
ਬਾਬਾ ਘੋੜੀ ਪਰ ਗਿਆ ਤਾ।
ਕੌਣ?
ਬਾਬਾ।
ਬਾਬਾ? ਬਾਬਾ ਵੀ ਤੁਰ ਕੇ ਚਲੇ ਗਿਆ ਲੈ ਕੇ ਬਾਪ।
ਉਹ ਨਿਆਣੇ ਉੱਧਰ ਨੂੰ ਆ ਜਾਓ ਤੁਸੀਂ, ਹੱਸਦੇ ਆ। ਉਰੇ ਨੂੰ ਆਓ, ਅੱਗੇ ਨੂੰ।
ਅੱਗੇ ਨੂੰ ਆ ਜਾ, ਗੱਬਰ ਆ ਜਾ।
ਆ ਜਾਓ, ਇੱਥੇ ਆ, ਪਿੱਛੇ ਬੈਠ ਕੇ ਬੇਬੇ ਦੇ।
ਉਰੇ ਆ ਜਾ, ਇੱਧਰ ਆ ਜਾ, ਉੱਪਰ ਨੂੰ ਆ ਜਾ, ਰੌਣਕ। ਆ ਜਾ, ਪਿੱਛੇ ਨੂੰ ਆ ਜਾ।
ਆ ਜਾ, ਆ ਜਾ, ਪਿੱਛੇ ਨੂੰ ਆ ਜਾ। ਆਓ, ਬਾਕੀ ਵੀ ਨਿਆਣੇ ਆਓ, ਚਲੋ। ਆ ਜਾ, ਆ ਜਾ, ਦਬਾ ਦਬ। ਇੱਥੇ ਬੈਠ ਜਾ, ਚੜ੍ਹ ਜਾ ਉੱਪਰ ਮੰਜੇ ਪਰ। ਇੱਥੇ ਆ ਜਾ। 8 ਦਿਨ ਚੱਲਿਆ ਤਾ ਵਿਆਹ ਬੇਬੇ ਦਾ। 8 ਦਿਨ। ਤੁਸੀਂ ਕਿੰਨੇ ਦਿਨ ਚਲਾਉਣਾ ਹੈ?
ਠੀਕ ਹੈ।
10 ਮਿੰਟ।
ਆ ਜਾਓ।
ਜਿੰਨੀ ਦੇਰ ਚੱਲੂਗਾ, ਉਨੀ ਦੇਰ ਚਲਾ ਲੂੰਗੇ।
ਉਹ ਲੈ, ਤੇਰੇ, ਜਿੰਨੀ ਦੇਰ ਚੱਲੂਗਾ ਚਲਾ ਦੂੰਗੇ ਕਹਿੰਦੇ।
ਭਾਗੋ ਅੰਮਾ ਦੇ ਮੇਜਰ ਉਹਨਾਂ ਦੇ ਉੱਪਰਲੇ ਪਾਸੇ ਪਿੱਲੇ ਬਾਬੇ ਦੇ ਸ਼ੇਰੇ ਉਹਨਾਂ ਦੇ।
ਸੱਚੀ ਗੱਲ ਆ ਭਾਈ, ਅਗਲੇ
ਆ ਜਾਓ, ਆ ਜਾਓ, ਛੇਤੀ ਆ ਜਾਓ।
ਉਹ ਹੁਣ
ਨਿਆਣੇ ਤੇਜ਼ ਹੈ ਪੂਰੇ, ਹੈਂ? ਨਿਆਣੇ ਨੂੰ ਗੁੜ੍ਹਤੀ ਤੁਹਾਡੀ ਲੱਗਦੀ ਮੈਨੂੰ ਨਿਆਣਿਆਂ ਨੂੰ, ਹੈਂ? ਤੁਹਾਡੀ ਗੁੜ੍ਹਤੀ ਲੱਗਦੀ ਜਿਹੜੇ ਪੂਰੇ ਜਵਾਬ ਦਿੰਦੇ ਹਨ ਤੇਜ਼।
ਅੰਮਾ ਜਦੋਂ ਗਲੀ 'ਚ ਲੰਘ ਜਾਂਦੀ, ਤੀਵੀਆਂ ਪਾਸੇ ਹੋ ਜਾਣੇ ਵੀ ਅੰਮਾ ਨੇ ਪਤਾ ਨਹੀਂ ਕਿਆ ਕਹਿਣਾ, ਕਿਹਨੂੰ ਕਿਆ ਕਹਿ ਦੇਣਾ।
ਅੱਛਾ।
ਇੰਨਾ ਬੇਬੇ ਦੀ ਦਹਿਸ਼ਤ ਹੈ ਸਾਡੀ ਦੀ।
ਲੈ।
ਬਾਈ ਇੱਕੋ ਅੰਮਾ ਹੈ।
ਅੱਛਾ।
ਪਰ ਗੁੱਸਾ ਵੀ ਕੋਈ ਨਹੀਂ ਕਰਦਾ ਇਹਦੇ।
ਜਿਉਂਦੀ ਰਹੇ, ਵਸਦੀ ਰਹੇ ਅੰਮਾ ਸਾਡੀ।
ਬਾ ਫਿਰ ਇਹਦੇ ਗਾਲ ਵੀ ਐ ਚੋਟੀ ਵਾਲੀ ਉਹ ਕੱਢਣੀ।
ਆਹ ਕਿਆ ਕਹਿੰਦੇ ਸਰਪੰਚ ਸਾਹਿਬ?
ਠੀਕ ਕਹਿੰਦਾ।
ਠੀਕ ਕਹਿੰਦਾ ਹੈ?
ਬਸ ਜਦ ਇਹ ਲੰਘਦੀ ਹੈ ਗਲੀ 'ਚ ਨੂੰ ਪਾਸਾ ਛੱਡ ਦਿੰਦੇ ਵੀ ਆ ਗਈ, ਪਾਸੇ ਹੋ ਜਾਓ, ਪਤਾ ਨਹੀਂ ਬੇਬੇ ਨੇ ਕਿਆ ਨਗੋਚ ਕੱਢਣੀ ਸਾਡੇ।
ਠੀਕ ਹੈ।
ਸਾਰੇ ਨਵੀਆਂ ਪੁਰਾਣੀਆਂ ਸਭ ਡਰਦੇ ਆ ਜੀ। ਅਸੀਂ ਵੀ ਡਰਦੇ ਆ।
ਇਹਨਾਂ ਨੂੰ ਬਾਅਦ ਚ ਨਜਿੱਠਣਾ ਹੁਣ, ਜਦ ਵੀਡੀਓ ਖਤਮ ਹੋ ਜਾਊਗਾ।
ਕਿਆ?
ਸਰਪੰਚ ਬੋਲੀ ਜਾਂਦੇ ਜਿਹੜੇ।
ਨਾ, ਸਰਪੰਚ ਵੀ ਤਾਂ ਮੇਰਾ ਹੀ ਹੈ।
ਆਏ ਹਾਏ ਹਾਏ ਹਾਏ, ਆਹ ਹੈ ਅਸਲੀ ਗੱਲ।
ਵੀ ਤਾਂ ਮੇਰਾ ਹੀ ਹੈ।
ਹਾਂ, ਤੁਹਾਡੇ
ਇਹ ਵੀ ਸਾਡੇ ਪੰਚਾਇਤ ਮੈਂਬਰ ਹੈ ਜੀ ਫਾਦਰ ਸਾਹਿਬ ਦੇ ਨਾਲ। ਜਦੋਂ ਫਾਦਰ ਸਾਹਿਬ ਸਰਪੰਚ ਸੀ 97 ਚ, ਇਹ ਪੰਚ ਸੀ ਜੀ ਉਹਨਾਂ ਦੇ ਨਾਲ।
ਅੱਛਾ, ਅੱਛਾ। ਨਿਆਣਿਓ, ਕਿੱਦਾਂ ਦੀਆਂ ਲੱਗੀਆਂ ਗੱਲਾਂ ਤੁਹਾਨੂੰ ਮਾਤਾ ਦੀਆਂ?
ਬਹੁਤ ਵਧੀਆ।
ਬਹੁਤ ਵਧੀਆ ਲੱਗੀਆਂ?
ਹਾਂਜੀ।
ਤਾੜੀਆਂ ਮਾਰੋ ਫਿਰ ਜ਼ੋਰਦਾਰ। ਓ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ। ਖੁਸ਼ ਹੋ ਗਏ ਨਿਆਣੇ ਮਾਤਾ, ਹੈਂ?
ਠੀਕ ਹੈ ਬਾਬਾ।
ਆਹ ਤੁਹਾਡਾ ਦੇਰ ਹੈ?
ਦਿਓਰ ਮੇਰਾ।
ਇਹਨੇ ਤੁਹਾਡੀ ਬਾਂਹ ਪਰ ਸੱਟ ਮਾਰੀ ਤੀ, ਹੈ ਨਾ?
ਤੋੜ ਤੀ।
ਤੋੜੇ ਦਿੱਤੀ?
ਨਾ, ਥੋੜੀ ਤਾਂ ਨਹੀਂ, ਹਾਂ। ਊਂ ਵੱਜੀ।
ਕੰਧ ਪਰ ਰਜਾਈ ਫੋਲਤੀ।
ਕੰਧ ਪਰ ਰਜਾਈ?
ਰਜਾਈ, ਰਜਾਈ।
ਅੱਛਾ।
ਤਾਂ ਰਜਾਈ ਫੋਲੀ।
ਹਾਂ।
ਇਹ ਇੱਟ ਗਿਰ ਗਈ, ਹਿੱਲ ਕੇ ਪਰਾਂ ਨੂੰ ਮੇਰੇ ਪਾਸ।
ਅੱਛਾ।
ਇਹ ਕਹਿੰਦੀ ਮੇਰੀ ਬਾਂਹ ਤੋੜਤੀ, ਦੱਸੋ ਕਿਹੜਾ ਇਹਦਾ ਇਲਾਜ ਹੈ ਕੋਈ ਉਸਦਾ?
ਆ ਦੇਖੋ।
ਬੇਬੇ, ਸੱਚੀ ਗੱਲ ਹੈ, ਤੋੜਤੀ ਤੀ ਬਾਂਹ?
ਹੈ? ਇੱਟ ਵੱਜੀ ਬਾਂਹ।
ਇੱਟ ਵੱਜੀ ਹੈ, ਤਾਂ ਹੀ ਕਿਹਾ ਉਹਨਾਂ ਨੇ।
ਹਾਂ, ਵੀ ਇਹਦੇ ਵਾ ਪੈਸੇ ਨਹੀਂ ਤੇ ਨਾ।
ਐ ਮੇਰੇ ਹਾਂ।
ਦਾਵਾ ਕਰਨੇ ਨੂੰ ਪੈਸੇ ਨਹੀਂ ਤੇ, ਇਹਦੇ ਵਾ ਚੱਲੀ ਤੀ ਨਹੀਂ।
ਅੱਛਾ।
ਔਰ ਕਿਆ?
ਥਾਣੇ ਮੈਂ ਕੁੱਟਣ ਆਉਣਾ।
ਅੱਛਾ।
ਹਾਂ, ਕਹਿੰਦੀ ਮੈਂ ਪੈਸੇ ਦੇ ਕੇ ਕਟਾ ਦੂੰ।
ਹਾਂ, ਉਹਨੇ ਵੱਜੀ ਇੱਟ ਤੋੜੇ ਮੈਂ।
ਇਹਨੂੰ ਪੈਨਸ਼ਨ ਨਹੀਂ ਤੀ ਮਿਲੀ, ਬੁਢਾਪਾ ਪੈਨਸ਼ਨ ਮਿਲਦੀ ਨਾ।
ਅੱਛਾ।
ਕਹਿੰਦੀ ਉਹ ਮਿਲ ਜਾਏ ਨਾ, ਮੈਂ ਜਦੇ ਦਾਵਾ ਕਰਿਆ ਆਉਣਾ, ਤੈਨੂੰ ਕਟਾ ਕੇ ਛੱਡੂ।
ਅੱਛਾ।
ਮੈਂ ਜਾ ਫੇਰ ਕਰਿਆ।
ਦੇਖੋ ਜੀ, ਆਹ ਜਿਹੜਾ ਹਾਸਾ ਹੈ ਨਾ ਜੀ, ਔਰ ਜਿਹੜੀ ਇਹ ਹਾਸੇ ਨਾਲ ਜਿਹੜੀ ਖੁਸ਼ੀ ਮਿਲਦੀ ਹੈ, ਉਹ ਕਹਿੰਦੇ ਨਾ ਜੀ ਹੱਸਦਿਆਂ ਦੇ ਘਰ ਵਸਦੇ ਨਾ। ਤੁਹਾਡਾ ਹਾਸਾ ਸੁਣ ਕੇ ਨਾ ਜੀ ਮਜ਼ਾ ਆ ਗਿਆ। ਆ ਨਿਆਣੇ ਵੀ ਹੱਸਦੇ ਪਿੱਛੇ, ਦੇਖ ਲੈ ਹੱਸਦਾ, ਉਹ ਦੇਖ ਲੈ ਹੱਸਦਾ ਹੈ। ਕਹਿੰਦਾ ਜਿੰਨੇ ਦਿਨ ਚੱਲਿਆ ਪਿਆ ਚਲਾਈ ਚੱਲਣਾ ਹੈ।
ਹੋਰ।
ਹੈਂ? ਵਾਹ ਜੀ ਵਾਹ। ਕਿੱਥੇ ਜਾਣੀ ਫਿਰ ਤੇਰੀ ਬਰਾਤ?
ਮੈਨੂੰ ਕੀ ਪਤਾ।
ਹੈਂ? ਫਿਰ ਵੀ ਹੁਣ ਵੀ ਕਹਿੰਦੇ ਜਿੱਥੇ ਜਿੱਥੇ ਜਾਣੀ ਹੋਈ ਚੱਲ ਜੂਗੀ, ਹੈ ਨਾ?
ਹੋਰ।
ਜਿੱਥੇ ਜਾਣੀ ਹੋਈ ਚੱਲ ਜੂਗੀ।
ਚੱਲ ਜੂੰਗੀ।
ਜੇ ਕੈਨੇਡਾ ਲੈ ਕੇ ਜਾਣੀ ਪੈ ਗਈ, ਫਿਰ ਕਿੱਦਾਂ ਲੈ ਕੇ ਜਾਊਂਗਾ?
ਫੇਰ ਜਾ।
ਇਹਨਾਂ ਨੂੰ ਲੈ ਕੇ ਜਾਊਂਗਾ? ਜਿਹੜੇ ਪਿੱਛੇ ਬੈਠੇ ਆ, ਬੇਬੇ ਨੂੰ ਲੈ ਕੇ ਜਾਊਂਗਾ? ਬੇਬੇ ਨੂੰ?
ਲੈ ਜੂੰਗੇ।
ਕਿੱਦਾਂ?
ਬੇਬੇ ਵਿਚੋਲਣ ਬਣਾਉਣੀ।
ਜੇ ਕੈਨੇਡਾ ਦੀ ਕੁੜੀ ਪਸੰਦ ਆ ਗਈ, ਫਿਰ ਕਿੱਦਾਂ ਲੈ ਕੇ ਜਾਊਂਗਾ ਬੇਬੇ ਨੂੰ?
ਕੈਨੇਡਾ ਦੀ ਨਹੀਂ ਆਉਂਦੀ।
ਅੱਛਾ, ਪੱਕੀ ਗੱਲ ਹੈ?
ਹਾਂਜੀ।
ਉਹ ਕਿੱਦਾਂ, ਤੈਨੂੰ ਕਿੱਦਾਂ ਪਤਾ?
ਨਹੀਂ ਆਉਣੀ।
ਕਿੱਥੇ ਦੀ ਆਊਗੀ ਫਿਰ?
ਇੰਨਾ ਨਹੀਂ ਪਤਾ ਕਿੱਥੇ ਦੀ ਆਊਗੀ।
ਦੇਖੋ ਜੀ ਨਿਆਣੇ, ਮਜ਼ਾ ਆ ਗਿਆ ਜੀ ਗੱਲ ਸੁਣ ਕੇ। ਚੱਲ ਠੀਕ ਹੈ ਮਾਤਾ, ਫਿਰ ਚੱਲੀਏ ਅਸੀਂ ਹੁਣ।
ਜਾਓ।
ਜਾਈਏ?
ਉਰੀ ਰਹੋ।
ਹਾਂ, ਦੇਖੋ, ਉਰੇ ਉਰੇ ਰਹਿ ਲੈਂਦੇ ਆ।
ਨਾ, ਉਰੇ।
ਸਵੇਰੇ ਸਵੇਰੇ ਤੜਕੇ ਸਾਜਰੇ ਠਾਲ ਦੂੰਗੇ ਸਾਨੂੰ?
ਠਾ ਦੂੰਗੇ।
ਅਲਾਰਮ ਹੈਗਾ ਕੋਈ ਘੜੀ ਕੁੜੀ?
ਨਾ, ਉਹ ਆਪੇ ਤੁਰ
ਅਲਾਰਮ ਆਪੇ ਹੀ 4 ਵਜੇ ਇਸ਼ਨਾਨ ਕਰ ਲੈਂਦੀ ਮਾਤਾ।
ਅੱਛਾ, ਕਿੰਨੇ ਵਜੇ ਉੱਠਦੇ ਤੁਸੀਂ?
2:30 ਵਜੇ। ਸਿਆਲ ਹੋਵੇ, ਠੰਡੇ ਪਾਣੀ ਨਾਲ ਨਹਾਉਣਾ, ਗਰਮ ਪਾਣੀ ਨਾਲ ਨਹੀਂ ਨਹਾਉਣਾ।
ਸਿਆਲ 'ਚ ਵੀ ਠੰਡੇ ਪਾਣੀ ਨਾਲ। ਲਓ ਜੀ ਸਰੋਤਿਓ, ਕਰਿਓ ਕਮੈਂਟ, ਠੰਡੇ ਪਾਣੀ ਨਾਲ ਨਹਾਉਂਦੀ ਅੰਮਾ।
ਨਹਾਉਣੇ ਦੋ ਟਾਈਮ।
ਦੋ ਟਾਈਮ?
ਹਾਂ।
ਸਰਦੀਆਂ ਵਿੱਚ ਵੀ ਦੋ ਟਾਈਮ ਨਹਾਣਾ?
ਹਾਂ, ਖਬਰ।
ਨਹੀਂ, ਮੈਂ ਤੇ ਨਹੀਂ ਕਦੀ ਨਹੀਂ।
ਆ ਦੇਖੋ, ਗੱਲ ਪੱਕੀ ਕਹਿ ਰਹੇ ਹੈ, ਕਹਿੰਦੇ ਸਰਦੀਆਂ ਵਿੱਚ ਵੀ ਦੋ ਟਾਈਮ।
ਪੱਕੀ ਗੱਲ ਹੈ, ਦੋਹੇ ਟਾਈਮ ਨਹਾਉਣੇ ਠੰਡੇ ਪਾਣੀ ਨਾਲ।
ਨਿਆਣੇ ਖਿੱਚਦੇ ਆ ਸਾਡੇ ਵੀ, ਰਹਿਣ ਦੇ।
ਸ਼ੁਰੂ ਤੋਂ ਹੀ ਇਦਾਂ ਕਰਿਆ?
ਮੈਂ ਸਾਬਣ ਕਿਹੜਾ ਵਰਤਦੀ ਅੰਮਾ?
ਸਾਬਣ ਵੀ ਲਾਲ ਵੀ ਹੈ, ਚਿੱਟਾ ਵੀ ਹੈ, ਸਭ ਕੁਛ ਹੈ ਸਾਬਣ।
ਬਹੁਤ ਵਧੀਆ ਲੱਗਿਆ, ਸਾਡਾ ਹਿਰਦਾ ਖਿੜ ਗਿਆ। ਹਿਰਦਾਪੁਰ 'ਚ ਅਸੀਂ ਬੈਠੇ ਹਾਂ, ਹਿਰਦਾ ਸਾਡਾ ਖਿੜ ਗਿਆ, ਮਜ਼ਾ ਆ ਗਿਆ ਸਾਨੂੰ। ਇਹ ਜਿਹੜੇ ਦੇਖਣੇ ਵਾਲੇ ਦੂਰ ਦੂਰ ਬੈਠੇ ਆ, ਕੋਈ ਅਮਰੀਕਾ, ਕੈਨੇਡਾ, ਇੰਗਲੈਂਡ, ਬਠਿੰਡੇ, ਅੰਮ੍ਰਿਤਸਰ, ਦੂਰ ਦੂਰ ਬੈਠੇ ਆ, ਟਾਂਡੇ, ਹੁਸ਼ਿਆਰਪੁਰ। ਹਾਂਜੀ।
ਬੇਟੀ ਇਟਲੀ ਹੈ।
ਬੇਟੀ?
ਬੇਟੀ ਇਟਲੀ ਹੈ।
ਇਟਲੀ, ਅੱਛਾ।
ਦੋਹਤਾ ਵੀ ਇਟਲੀ ਹੈ, ਦੋ ਜਵਾਈ ਇਟਲੀ ਹੈ ਜੀ।
ਅੱਛਾ ਜੀ।
ਪੋਤਾ ਮਾਤਾ ਦਾ ਕੈਨੇਡਾ ਹੈ ਜੀ।
ਜੀ।
ਬੂਆ ਨੂੰ ਕਹਿਣਾ ਕੁਛ, ਬੂਆ ਨੂੰ ਵੀ ਸੁਨੇਹਾ ਦੇ ਦੇ।
ਹਾਂ।
ਸੁੱਖੀ ਬੂਆ ਨੂੰ।
ਬੂਆ ਸਾ ਰਾਜੀ ਰਹਾ ਵਿਚਾਰੀ।
ਲਓ ਜੀ, ਕਰਿਓ ਜੀ ਕਮੈਂਟ, ਰਿਸ਼ਤੇਦਾਰ ਜਿਹੜੇ ਬੈਠੇ ਨੇ, ਇਟਲੀ ਬੈਠੇ ਨੇ, ਕੁਝ ਕੈਨੇਡਾ ਬੈਠੇ ਨੇ। ਅੱਛਾ, ਉਹ ਵੀ ਥੱਲੇ ਲਿਖ ਕੇ ਪਾਉਣਗੇ, ਗੱਲਬਾਤ ਕਰਨਗੇ ਵੀ ਬੜਾ ਚੰਗਾ ਲੱਗਿਆ ਅੰਮਾ ਨੂੰ ਦੇਖ ਕੇ।
ਅੱਛਾ।
ਹਾਂਜੀ।
ਅੱਛਾ।
ਚੰਗਾ ਬੇਬੇ।
ਅੱਛਾ।